ਇਨਾ ਨੁਕਸਾਨ ਹੋਇਆ ਤੁਹਾਡਾ ਕਾਂਡ ਵਗੈਰਾ ਕੋਈ ਨਹੀਂ ਦੁਪਰ ਟੀਨਾ ਤੋਂ ਕੁਝ ਹੁੰਦੇ ਵੇ ਫਟੀਆਂ ਟੀਨਾ ਅੰਦਰੋਂ ਅੱਛਾ ਕਿੰਨੇ ਦਿਨ ਤੱਕ ਪਾਣੀ ਰਿਹਾ ਇੱਧਰ 3-4 ਦਿਨ ਤੇ ਰਿਹਾ ਲੱਗਦਾ ਅੱਛਾ ਇਹ ਤੁਹਾਡਾ ਬਾਰਡਰ ਦਾ ਪਿੰਡ ਹੈ ਨਾ ਹਾਂਜੀ ਅੱਛਾ ਤੇ ਇਸ ਤੋਂ ਅੱਗੇ ਕੀ ਹੈ ਇਹਦੇ ਗੇ ਵਗੈਰਾ ਖੁੱਸ ਹੋਇਆ ਨਹੀਂ ਅੱਗੇ ਪਾਕਿਸਤਾਨ ਹੈ ਪਾਕਿਸਤਾਨ ਹੈ ਠੀਕ ਹੈ ਮਤਲਬ ਤੁਹਾਡਾ ਪਿੰਡ ਕਿਹੜਾ ਹੈ ਦੱਸੋ ਕਾਸ਼ੀਪੁਰ ਮੈਂ ਠੀਕ ਹੈ ਠੀਕ ਬਹੁਤ ਤੇ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ ਹੁਣ ਤੁਸੀਂ ਇਹ ਦੱਸੋ ਸਾਰੇ ਜਿਹੜੇ ਲੋੜੀਏ ਜਿਹੜੇ ਆਉਂਦੇ ਨਾ ਤੇ ਉਹ ਇੱਥੋਂ ਦੁਕਰ ਭਜਾਉਂਦੇ ਹੀ ਨਹੀਂ ਨਹੀਂ ਆਉਂਦਾ ਚਲੋ ਅਸੀਂ ਤਾਂ ਆਏ ਹਾਂ ਨਾ ਜੀ ਜਿਹੜੇ ਆਉਂਦੇ ਉਹ ਵਾਪਸ ਭੇਜਦੇ ਵੀ ਇਹ ਠੀਕ ਨਾ ਤੇ ਇਹ ਥੋੜਾ ਵੀ ਅੰਦਰ ਵੀ ਆ ਜੀ ਅੰਦਰ ਕੁਛ ਜਾਂ ਨਹੀਂ ਹੈ ਇਹ ਕੋਈ ਨਾ ਕੋਈ ਸਾਫ ਹੋਇਆ ਠੀਕ ਠੀਕ ਹਾਂ ਚਲੋ ਜਿਹੜੇ ਆਉਂਦੇ ਨਾ ਸਾਰੇ ਉਧਰੋਂ ਜਿਹੜਾ ਅੱਛਾ ਇਹ ਦੱਸੋ ਇਹ ਦੱਸੋ ਕਿ ਇਹ ਪਿੰਡ ਮਤਲਬ ਕਿਸ ਤਰ੍ਹਾਂ ਦਾ ਪਿੰਡ ਹੈ ਇੱਥੇ ਕਾਫੀ ਚੰਗੇ ਚੰਗੇ ਮਤਲਬ

ਮਰਾਲਾ ਮਕੌੜਾ ਇਹ ਸਾਰਾ ਏਰੀਆ ਗੁਰਦਾਸਪੁਰ ਪਠਾਨਕੋਟ ਦਾ ਵੇਖਦੇ ਹੋਏ ਆਏ ਹਾਂ ਔਰ ਇਹ ਸਭ ਤੋਂ ਨੈਗਲੈਕਟਡ ਜਿਹੜਾ ਪਿੰਡ ਹੈ ਜਿੱਥੇ ਰਾਹਤ ਸਮਗਰੀ ਨਹੀਂ ਪਹੁੰਚੀ ਔਰ ਬਾਅਦ ਦੇ ਵਿੱਚ ਵੀ ਜਦੋਂ ਪਾਣੀ ਮੰਨ ਲਓ ਉਤਰ ਗਿਆ ਤੇ ਇੱਥੇ ਨਹੀਂ ਪਹੁੰਚਿਆ ਤਾਂ ਅਸੀਂ ਪਤਾ ਕਰਕੇ ਕਿਉਂਕਿ ਮੈਨੂੰ ਇਸ ਕਰਕੇ ਨੋਲੇਜ ਹੈ ਮੈਂ ਕਿਉਂਕਿ ਮੈਂ ਡੀਆਈਜੀ ਬਾਰਡਰ ਰੈਂਜ ਰਿਹਾ ਹਾਂ ਔਰ ਐਸਐਸਪੀ ਗੁਰਦਾਸਪੁਰ ਤਾਂ ਮੈਨੂੰ ਕੁਝ ਲੋਕਾਂ ਦੇ ਫੋਨ ਵੀ ਆਏ ਤੇ ਇਸ ਕਰਕੇ ਅਸੀਂ ਕਾਸੀ ਬਰਮਾ ਪਿੰਡ ਆਏ ਹਾਂ ਔਰ ਇਹ ਬਿਲਕੁਲ जो लाइन ऑफ कंट्रोल है लाइन ऑफ कंट्रोल को ये तप, मतलब पाकिस्तान का बॉर्डर कह लो एलओसी तो उधर कश्मीर साइड दे विच है कश्मीर दा एरिया भी हत्थों मतलब न, शुरू हो जांदा है ते जो कुछ भी राशन सामग्री ऐसी लेके आए हां ऐसी पिंगलवाड़ा बलो और खास करके ਤੁਸੀਂ ਦੇਖੋ अमृतसरों बिहार विकास मंच दे अर्जुन यादव जी शुक्ला जी और मास्टर जी ਰਾਮਬਲੀ ਜੀ ਧਰਮਿੰਦਰ ਜੀ ਇਹ ਸਾਰੇ ਲੋਕ ਇਹ ਦੇਖੋ ਇਹ ਲੋਕ ਬਹੁਤ ਜ਼ਿਆਦਾ ਮਤਲਬ ਇਹਨਾਂ ਦੇ ਕੋਲ ਸਾਧਨ ਨਹੀਂ ਹੈ ਲੇਕਿਨ ਇੱਕ ਜਜ਼ਬਾ ਹੈ ਤੇ ਇਹਨਾਂ ਨੇ ਮਨੇ ਜ਼ਿਆਦਾਤਰ ਲੋਕ ਦੇਖੋ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਦਿੱਤਾ ਹੈ ਬਹੁਤ ਸਾਰੇ ਲੋਕ ਲੇਬਰ ਦਾ ਕੰਮ ਕਰਦੇ ਨੇ ਲੇਕਿਨ ਜੋ ਹਾਲਾਤ ਇਹਨਾਂ ਨੇ ਦੇਖਿਆ ਤੇ ਜੋ ਸਾਡੇ ਟੀਮ ਲੀਡਰਸ ਨੇ ਜਿਨ੍ਹਾਂ ਦਾ ਨਾਮ ਹੈ ਲਿਆ ਆਪਣੇ ਅਰਜੁਨ ਜਾਦਵ ਜੀ, ਰਾਮ ਬੱਲੇ ਜੀ, ਸੁਖਲਾ ਜੀ ਕੇ ਸਰگە ਹਾਂਜੀ ਹਾਂਜੀ ਸਰ ਸੁਖਲਾ ਜੀ ਆਪ ਵੀ ਆ ਜਾਓ ਸੰਜੇ ਸੁਖਲਾ ਜੀ ਤੇ ਇਹਨਾਂ ਲੋਕਾਂ ਦਾ ਇੱਕ ਰਾਮ ਪ੍ਰਵੇਸ਼ ਜੀ ਹੈ ਨਾ ਲੋਕਾਂ ਦਾ ਇੱਕ ਜज्ਬਾ ਹੈ ਔਰ ਕੁਝ ਸਮਗਰੀ ਪਿੰਗਲਵਾੜਾ ਤੋਂ ਅਸੀਂ ਲੈ ਕੇ ਆਏ ਹਾਂ ਤੇ ਇਸ ਪਿੰਡ ਦੇ ਵਿੱਚ ਅਸੀਂ ਹਰ ਚੀਜ਼ ਔਰ ਖਾਸ ਕਰਕੇ ਜੋ ਮवेशੀਆਂ ਵਾਸਤੇ ਜੋ ਉਹ ਹੈ ਤੂੜੀ वगਰੇ ਹੈ ਪਸ਼ੂਆਂ ਦਾ ਜਜਾ ਚਾਰਾ ਹੈ ਉਹ ਵੀ ਅਸੀਂ ਲੈ ਕੇ ਆਏ ਹਾਂ ਤੇ ਇਹਨਾਂ ਨੂੰ ਇੱਕ ਸਿਸਟਮੈਟਿਕ ਤੌਰ ਤੇ ਇਹਨਾਂ ਨੂੰ ਇਹ ਕਰਨਾ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਅਗਰਹ ਕਰਾਂਗੇ ਕਲ ਪ੍ਰਧਾਨ ਮੰਤਰੀ ਜੀ ਨੇ ਵੀ ਆਉਣਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਤੱਕ ਇਹ ਸੰਦੇਸ਼ ਪਹੁੰਚਾਵਾਂਗੇ ਕਿ ਇਸ ਪਿੰਡ ਦਾ ਵੀ ਖਿਆਲ ਰੱਖਿਆ ਜਾਵੇ ਕਿਉਂਕਿ ਬਿਲਕੁਲ ਇਹ ਬਾਰਡਰ ਦਾ ਏਰੀਆ ਹੈ ਬਿਲਕੁਲ ਬਾਰਡਰ ਦੇ ਵਿੱਚ ਕੁੰਦੇ ਪੇ ਕਾਫੀ ਪਿੰਡਾਂ ਦੇ ਵਿੱਚ ਤਕਰੀਬਨ ਸਾਰੇ ਪਿੰਡ ਤੁਸੀਂ ਹੋ ਕੇ ਆਏ ਹੋ ਨਰੋਡ ਤੋਂ ਲੈ ਕੇ ਇੱਥੋਂ ਤੱਕ ਪਮਿਆਲ ਦੇ ਵੀ ਕਿੱਦਾਂ ਦੇ ਹਾਲਾਤ ਹੈ ਲੋਕਾਂ ਦੇ ਕਿੱਦਾਂ ਦੇ ਲੱਗ ਘਰਾਂ ਦੇ ਕਿੱਦਾਂ ਦੇ ਹਾਲਾਤ ਹੈ ਕਿੰਨੇ ਲੋਕਾਂ ਲੋਕਾਂ ਦੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ ਜੋ ਰਾਵੀ ਦਰਿਆ ਹੈ ਅਸੀਂ ਦੇਖ ਚੁੱਕੇ ਹਾਂ ਅਸੀਂ ਅਫਸਰ ਰਹੇ ਹਾਂ ਇੱਥੇ। ਔਰ ਜੋ ਤੁਸੀਂ ਬਮਿਆਲ ਉਗਰਦਾਇ ਜਿਹੜਾ ਮੋੜ ਦੇਖ ਰਹੇ ਹੋ ਬਮਿਆਲ ਰੋਡ ਇੱਥੇ ਅਸੀਂ ਆਧੀ ਅadhi ਰਾਤ ਨੂੰ ਪੈਟਰੋਲਿੰਗ ਕੀਤੀ ਹੈ ਸਾਨੂੰ ਪਤਾ ਹੈ। ਔਰ ਜੋ ਤੁਸੀਂ ਬੰਧ ਹੈ ਜਾਂ ਜੋ ਵੀ ਏਰੀਆ ਹੈ ਇੱਥੇ ਦੇਖੋ ਪਿਛਲੇ 15 ਸਾਲਾਂ ਤੋਂ ਮੈਂ ਦੇਖ ਰਿਹਾ ਹਾਂ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ ਇਲੀਗਲ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਰਹੀ ਹੈ। ਔਰ ਇਹਦੇ ਵਿੱਚ ਪ੍ਰਸ਼ਾਸਨ ਤੇ ਜਿਹੜੇ ਲੀਡਰ ਹੁੰਦੇ ਨੇ ਇਹ ਸਾਰੇ ਰਲ ਮਿਲ ਕੇ ਕਰਦੇ ਨੇ ਜੀ। ਪ੍ਰਸ਼ਾਸਨ ਵੀ ਉਸੇ ਤਰੀਕੇ ਦੇ ਨਾਲ ਚਾਹੇ ਉਹ ਡਿਪਟੀ ਕਮਿਸ਼ਨਰ ਦਾ ਦਫਤਰ ਹੋਵੇ ਚਾਹੇ ਉਹ ਐਸਐਸਪੀ ਦਾ ਦਫਤਰ ਹੋਵੇ ਜਾਂ ਕੋਈ ਵੀ ਮਤਲਬ ਅਮਲਾ ਹੋਵੇ ਇਹ ਸਾਰੇ ਰਲੇ ਹੋਏ ਹੁੰਦੇ ਨੇ ਪੋਲਿਟਿਕਸ ਇਹਦੇ ਵਿੱਚ ਸਾਰੀ ਰਲੀ ਹੋਈ ਹੁੰਦੀ ਹੈ ਤੇ ਇਲੀਗਲ ਮਾਈਨਿੰਗ ਕਰਕੇ ਜ਼ਿਆਦਾ ਹੋਇਆ ਹੈ ਦੂਸਰਾ ਜੋ ਨਹਿਰ ਉਗ ਰਹਾ ਹੈ ਨਾ ਉਹਨੂੰ ਸਾਫ਼ ਕੀਤਾ ਜਾਂਦਾ ਹੈ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ ਦੇਖੋ ਅਸੀਂ ਅਫਸਰ ਰਹੇ ਹਾਂ ਪਹਿਲਾਂ ਵੀ ਚੀਫ ਮਿਨਿਸਟਰ ਜੋ ਪੁਰਾਣੇ ਹੁੰਦੇ ਸੀਗੇ ਅਸੀਂ ਕੰਮ ਕੀਤਾ ਹੋਇਆ ਹੈ ਮੈਂ ਬਾਦਲ ਸਾਹਿਬ ਦਾ ਨਾਮ ਲਵਾਂਗਾ ਕਿਉਂਕਿ ਦੁਨੀਆ ਦੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਨੂੰ ਹਰ ਚੀਜ਼ ਤੇ ਕਮਾਂਡ ਸੀਗਾ ਉਹ ਆਪ ਜਦੋਂ ਤੱਕ ਉਹ ਕਮਾਂਡ ਦੇ ਵਿੱਚ ਸੀਗੇ ਜਦੋਂ ਉਹਨਾਂ ਦੀ ਨਵੀਂ ਪੀੜ੍ਹੀ ਕਮਾਂਡ ਦੇ ਵਿੱਚ ਆ ਗਈ ਉਹ ਵੀ ਖਤਮ ਹੋ ਗਿਆ ਲੇਕਿਨ ਇਹ ਨਹਿਰੂਗਰਹ ਦੀ ਸਫਾਈ ਮਾਰਚ ਅਪ੍ਰੈਲ ਦੇ ਵਿੱਚ ਹੋ ਜਾਂਦੀ ਸੀ ਔਰ ਇਹ ਬੰਦ ਹੋ ਘਰਦਾ ਵੀ ਜਿੱਥੇ ਕਮੀ ਬੇਸੀ ਰਹਿੰਦੀ ਸੀ ਮਾਰਚ ਅਪ੍ਰੈਲ ਤੱਕ ਮਈ ਮਹੀਨੇ ਤੱਕ ਸਾਰਾ ਦੁਰਸਤ ਹੋ ਜਾਂਦਾ ਸੀ ਦੇ ਟੋਟਲੀ ਤੁਸੀਂ ਦੇਖੋਗੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਔਰ ਕਾਗਜ਼ਾਂ ਦੇ ਵਿੱਚ ਕੀ ਹੋਇਆ ਹੈ ਮੈਨੂੰ ਨਹੀਂ ਪਤਾ ਹੋ ਸਕਦਾ ਹੈ ਕਿ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਉਹ ਨਹਿਰਾਂ ਦੀ ਸਫਾਈ ਵੀ ਕਰ ਲਈ ਹੋਵੇ ਜਿਹੜੇ ਬਾਂਦ ਨੇ ਉਹਦੀ ਮਰਮਤ ਵੀ ਕਰ ਲਈ ਹੋਵੇ ਇਹ ਮੈਨੂੰ ਨਹੀਂ ਪਤਾ ਹੈ ਲੇਕਿਨ ਜਦੋਂ ਕੋਈ ਜਾਂਚ ਕਮਿਸ਼ਨ ਬੈਠੂਗਾ ਫਿਰ ਪਤਾ ਲੱਗਣਾ ਹੈ ਲੇਕਿਨ ਜੋ ਕੁਝ ਹੋਇਆ ਹੈ ਇਹ ਨੈਗਲੈਕਟ ਕਰਕੇ ਹੋਇਆ ਹੈ ਜੀ ਨੈਗਲੈਕਟ ਕਰਕੇ ਹੋਇਆ ਹੈ ਔਰ ਕਰਪਸ਼ਨ ਕਰਕੇ ਹੋਇਆ ਹੈ ਲੇਕਿਨ ਤੁਸੀਂ ਦੇਖੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਉਹ ਵਿਅਕਤੀ ਪ੍ਰੇਸ਼ਾਨ ਹੋ ਜਾਂਦਾ ਹੈ ਤੇ ਇੱਥੇ ਅਸੀਂ ਦੇਖੋ ਮਰਾਲਾ ਮਕੌੜਾ ਕੋਲੀਆਂ ਪੰਮਾ ਔਰ ਹੁਣ ਅਸੀਂ ਕਾਸੀ ਬੜਮਾ ਪਿੰਡ ਆਏ ਹਾਂ ਦੇਖੋ ਤੇ ਇਹਨਾਂ ਲੋਕਾਂ ਦੀ ਅਗਲੀ ਜਨਰੇਸ਼ਨ ਵੀ ਤਬਾਹ ਹੋ ਜਾਂਦੀ ਹੈ ਇਹਨਾਂ ਨੂੰ ਦੁਬਾਰਾ ਭਾਵੇਂ ਅਸੀਂ ਜੋ ਮਰਜ਼ੀ ਕੰਪਨਸੇਸ਼ਨ ਦੇਈਏ ਜੋ ਅਸੀਂ ਜੋ ਮਰਜ਼ੀ ਮਤਲਬ ਰਾਹਤ ਸਮਗਰੀ ਪ੍ਰੋਵਾਈਡ ਕਰੀਏ ਇਹਨਾਂ ਲੋਕਾਂ ਨੂੰ ਟਾਈਮ ਲਊਗਾ ਦੁਬਾਰਾ ਮੇਨਸਟ੍ਰੀਮ ਦੇ ਵਿੱਚ ਆਉਣ ਦੇ ਵਿੱਚ ਟਾਈਮ ਲਏਗਾ ਮੇਰਾ ਇੱਕ ਸਵਾਲ ਹੈ ਇੱਥੇ ਲਾਸਟ ਦੇ ਵਿੱਚ ਕਿ ਪਿਛਲੇ ਦਿਨੀ ਬੜੇ ਚਰਚਾ ਚ ਰਿਹਾ ਹੈ ਮੁੱਖ ਮੰਤਰੀ ਦਾ ਜਹਾਜ਼ ਇੱਥੇ ਲੋਕ ਨਹੀਂ ਦੇਖੋ ਮੈਨੂੰ ਦੇਖੋ ਮੈਂ ਮੇਰੀ ਗੱਲ ਤੋਂ ਸੁਣੋ ਤੁਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹੋ ਜਿੱਥੇ ਅਸੀਂ ਨਹੀਂ ਪਹੁੰਚਿਆ ਅਸੀਂ ਉਹਦੇ ਬਾਰੇ ਕੀ ਗੱਲ ਹੈ ਅਸੀਂ ਕੋਈ ਇੱਥੇ ਰਾਜਨੀਤੀ ਨਹੀਂ ਕਰਨੀ ਹੈ ਜਹਾਜ਼ ਕਿਸੇ ਵੀ ਥਾਂ ਤੇ ਜਾਵੇ ਹੈਲੀਕਾਪਟਰ ਕਿਸੇ ਵੀ ਥਾਂ ਤੇ ਜਾਵੇ ਲੋਕਾਂ ਨੂੰ ਰਾਹਤ ਸਮਗਰੀ ਸੰਸਥਾਵਾਂ ਵੱਲੋਂ ਜ਼ਿਆਦਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਉਸ ਮਤਲਬ ਸਿਲਸਿਲੇ ਦੇ ਵਿੱਚ ਅਸੀਂ ਵੀ ਆਏ ਹਾਂ ਮੈਨੂੰ ਜਾਣਕਾਰੀ ਸੀਗੀ ਔਰ काफी लोग जो नाल सहयोगी आए ने उन्होंने लग रहा है कि किस तरह लेके जा रहे हैं लेकिन एक्चुअल असि जिथे कट राहत सामग्री आई है और जिथे कट लोग आए नही पहुंचता है ठीक है ताही असि आए हैं जी सू नॉलेज है ना सू पता है तो अस हर पासे गए हाँ देखो मराड़ा भी गए हा मकोड़ा भी गए हा कोलिया भी गए हा पम्मा भी गए हा फतेहपुर होके असी बमियाल रोड तो अथे तक पहुंचे हाँ सामने बॉर्डर है तुम देख सकते ਦੇਖੋ ਤੇ ਅਸੀਂ ਜਦੋਂ ਸਰਵਿਸ ਦੇ ਵਿੱਚ ਸੀਗੇ ਪੁਲਿਸ ਸਰਵਿਸ ਚਾਹੇ ਮੈਂ ਡਾਈਜੀ ਸੀਗਾ ਐਸਐਸਪੀ ਸੀਗਾ ਅਸੀਂ ਫ੍ਰੀਕੁਐਂਟਲੀ ਇਸ ਏਰੀਆ ਦੇ ਵਿੱਚ ਅਸੀਂ ਆਉਂਦੇ ਸੀ ਔਰ ਮੈਨੂੰ ਸਾਰਾ ਨੋਲੇਜ ਸੀਗਾ ਇਸ ਕਰਕੇ ਮੈਂ ਕਿਹਾ ਕਿ ਔਰ ਕਈ ਫੋਨ ਮੈਨੂੰ ਆਏ ਤੇ ਚਲੋ ਜੋ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ ਔਰ ਇਸ ਤੋਂ ਬਾਅਦ ਵੀ ਕਈ ਸੰਸਵਾਂ ਨੂੰ ਅਸੀਂ ਦੱਸਾਂਗੇ ਕਿ ਇੱਧਰ ਆ ਕੇ

ਪਹੁੰਚੇ ਨੇ ਇੱਥੇ ਤੁਹਾਡੀ ਰਾਤ ਦਾ ਸਮਗਰੀਆਂ ਲੈ ਕੇ ਕੀ ਹਾਂ ਅਸੀਂ ਕਾਂਸੀ ਬਾੜ ਮੰਦੇ ਰਹ ਨਾਲਿਆਂ ਇਹ ਕਾਂਸੀ ਬਾੜ ਮਾਇਆ ਜਦੋਂ ਜੇ ਕੋਈ ਮਨਿਸਟਰ ਜੇ ਕੋਈ ਵੀ ਮਤਲਬ ਆਂਦਾ ਹੈ ਇੱਧਰ ਕੋਈ ਨਹੀਂ ਪਹੁੰਚਦਾ ਇਹ ਪਾਣੀ ਇੱਥੋਂ ਇੱਥੋਂ ਤੱਕ ਆਂਦਾ ਹੈ ਇੱਧਰ ਤਾਂ ਸਾਰੇ ਡੁੱਬ ਜਾਂਦੀ ਹੈ ਜਗਾ ਇਹ ਮੇਰਾ ਘਰ ਹੈ ਪਾਣੀ ਵੱਜਿਆ ਕੰਦ ਬਿਲਕੁਲ ਅੱਧੀ ਟੁੱਟ ਗਈ ਹੈ ਡਿੱਗਣਾ ਨਾਲ ਅਸਮਾਨ ਤਾਂ ਅੰਦਰ ਪਿਆ ਤਾਂ ਬਾਹਰ ਪਿਆ ਐ ਮੁੰਡਾ ਇੱਥੇ ਖੜਾ ਹੈ ਐ ਜਰਾ ਇੱਥੋਂ ਡਿੱਗ ਪਿਆ ਪਾਣੀ ਵਿੱਚ ਆਹ ਗਲੀ ਵਿੱਚ ਗਲੀ ਵੀ ਤਾਂ ਡਿੱਗਣ ਵਾਲੀ ਹੈ ਇੱਧਰ ਕੋਈ ਨਹੀਂ ਆਂਦਾ ਕੋਈ ਨਹੀਂ ਪੁੱਛਦਾ ਅਗਰ ਉਹ ਜੇ ਕੁਝ ਦੇ ਨਾਂਦੇ ਆਂਦੇ ਆਂ ਰਾਸ਼ਨ ਪਾਣੀ ਆ ਪਿੱਛੋਂ ਮੋੜੀ ਗਏ ਪਿੱਛੋਂ ਹੀ ਮੋੜ ਦਿੰਦੇ ਆ ਕਹਿੰਦੇ ਕੋਈ ਨਹੀਂ ਮਰਿਆ ਇੱਥੇ ਕੋਈ ਨਹੀਂ ਕਿਸੇ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਅਸੀਂ ਬਾਹਰ ਨਹੀਂ ਨਿਕਲ ਸਕਦੇ ਪਾਣੀ ਵਿੱਚੋਂ ਸਾਡੇ ਚਾਰਜ ਵੱਖੇ ਏਰੀਏ 'ਚ ਪਾਣੀ ਹੁੰਦਾ ਹੈ ਜਿਨ੍ਹਾਂ ਦੇ ਘਰੇ ਉਹ ਹੁੰਦਾ ਹੈ ਉਹ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ ਤੇ ਇੱਥੇ ਅਸੀਂ ਦੇਖੋ ਮਰਾੜਾ ਮਕੌੜਾ ਕੋਲੀਆਂ ਪੰਮਾ ਔਰ ਹੁਣ ਅਸੀਂ ਕਾਸ਼ੀ ਬਰਮਾ ਪਿੰਡ ਆਏ ਹਾਂ ਦੇਖੋ ਤੇ ਇਹਨਾਂ ਲੋਕਾਂ ਦੀ ਅਗਲੀ ਜਨਰੇਸ਼ਨ ਵੀ ਤਬਾਹ ਹੋ ਜਾਂਦੀ ਹੈ ਇਹਨਾਂ ਨੂੰ ਦੁਬਾਰਾ ਭਾਵੇਂ ਅਸੀਂ ਜੋ ਮਰਜ਼ੀ ਕੰਪਨਸੇਸ਼ਨ ਦੇਈਏ ਜੋ ਅਸੀਂ ਜੋ ਮਰਜ਼ੀ ਮਤਲਬ ਰਾਹਤ ਸਮਗਰੀ ਪ੍ਰੋਵਾਈਡ ਕਰੀਏ ਇਹਨਾਂ ਲੋਕਾਂ ਨੂੰ ਟਾਈਮ ਲਾਊਗਾ ਦੁਬਾਰਾ ਮੇਨਸਟ੍ਰੀਮ ਦੇ ਵਿੱਚ ਆਉਣ ਦੇ ਵਿੱਚ ਟਾਈਮ ਲੱਗੇਗਾ ਮੇਰਾ ਇੱਕ ਸਵਾਲ ਹੈ ਤੇ ਲਾਸਟ ਦੇ ਵਿੱਚ ਕਿ ਪਿਛਲੇ ਦਿਨੀ ਬੜੇ ਚਰਚਾ ਚ ਰਿਹਾ ਹੈ ਮੁੱਖ ਮੰਤਰੀ ਦਾ ਜਹਾਜ਼ ਇੱਥੇ ਲੋਕ ਪਿੰਡਾਂ ਦੇ ਵਿੱਚ ਕਹਿੰਦੇ ਪਏ ਨੇ ਇੱਕ ਸਵਾਲ ਹੈ ਤੁਸੀਂ ਪਹੁੰਚੇ ਹੋ ਤੁਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹੋ ਜਿੱਥੇ ਕੋਈ ਵੀ ਨਹੀਂ ਪਹੁੰਚਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਅਸੀਂ ਕੋਈ ਇੱਥੇ ਰਾਜਨੀਤੀ ਨਹੀਂ ਕਰਨੀ ਹੈ ਜਹਾਜ਼ ਕਿਸੇ ਵੀ ਥਾਂ ਤੇ ਜਾਵੇ ਹੈਲੀਕਾਪਟਰ ਕਿਸੇ ਵੀ ਥਾਂ ਤੇ ਜਾਵੇ ਲੋਕਾਂ ਨੂੰ ਰਾਹਤ ਸਮਗਰੀ ਸੰਸਥਾਾਂ ਵੱਲੋਂ ਜ਼ਿਆਦਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਉਸੇ ਮਤਲਬ ਸਿਲਸਿਲੇ ਦੇ ਵਿੱਚ ਅਸੀਂ ਵੀ ਆਏ ਹਾਂ ਮੈਨੂੰ ਜਾਣਕਾਰੀ ਸੀਗੀ ਔਰ काफी लोग जो आए ने लग रहा है कि किस तरह किए नहीं पहुंचता है सू पता है हर पास गए हाँ देखो मराड़ा भी गए हाँ मकौड़ा भी गए हाँ कोलिया भी गए हैं पम्मा भी गए हाँ फतेहपुर होके अमयाल रोड तो अथ पहुंचे सामने बॉर्डर है तुम देख सकते ਦੇਹੋ ਤੇ ਅਸੀਂ ਜਦੋਂ ਸਰਵਿਸ ਦੇ ਵਿੱਚ ਸੀਗੇ ਪੁਲਿਸ ਸਰਵਿਸ ਚਾਹੇ ਮੈਂ ਡਾਈਜੀ ਸੀਗਾ ਐਸਐਸਪੀ ਸੀਗਾ ਅਸੀਂ ਫ੍ਰੀਕੁਐਂਟਲੀ ਇਸ ਏਰੀਆ ਦੇ ਵਿੱਚ ਅਸੀਂ ਆਉਂਦੇ ਸੀ ਔਰ ਮੈਨੂੰ ਸਾਰਾ ਨੋਲੇਜ ਸੀਗਾ ਇਸ ਕਰਕੇ ਮੈਂ ਕਿਹਾ ਕਿ ਔਰ ਕਈ ਫੋਨ ਮੈਨੂੰ ਆਏ ਤੇ ਚਲੋ ਜੋ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ ਔਰ ਇਸ ਤੋਂ ਬਾਅਦ ਵੀ ਕਈ ਸੰਸਥਾਵਾਂ ਨੂੰ ਅਸੀਂ ਦੱਸਾਂਗੇ ਕਿ ਇੱਧਰ ਆ ਕੇ ਰਾਹਤ ਸਮਗਰੀ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਵੇ ਤਾਂ ਅਸੀਂ ਪਾਸਟੇ ਦੇ ਦੇਣਾ ਤੇ ਹੁਣ ਤੱਕ ਪੂਰੀ ਜਦੋਂ ਕੋਈ